ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Express Entry PNP ਸਿਰਫ ਡਰਾ ਵਿੱਚ 1391 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। Immigration and Refugee Citizenship Canada IRCC ਨੇ ਨਵੇਂ express entry draw ਦੇ ਵਿੱਚ ਅਪਲਾਈ ਕਰਨ ਵਾਲਿਆਂ ਨੂੰ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਸਿਰਫ ਡਰਾ ਵਿੱਚ 1391 ITA ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ CRS score 670 ਦੀ ਲੋੜ ਹੁੰਦੀ ਹੈ। ਅੱਜ ਦਾ ਡਰਾ ਹਫ਼ਤੇ ਦੇ ਪਹਿਲੇ ਅਤੇ ਜੁਲਾਈ ਦੀ ਸ਼ੁਰੂਆਤ ਤੋਂ ਬਾਅਦ ਪੰਜਵਾਂ express entry draw ਹੈ। ਹਾਲ ਹੀ ਵਿੱਚ IRCC ਨੇ 8 ਜੁਲਾਈ ਨੂੰ ਫ੍ਰੈਂਚ ਮਹਾਰਤ ਲਈ ਸ਼੍ਰੇਣੀ ਆਧਾਰਿਤ ਚੁਣੇ ਗਏ ਡਰਾ ਵਿੱਚ 3200 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ ਤੇ ਇੱਕ ਹੋਰ PNP draw ਵਿੱਚ 2 ਜੁਲਾਈ ਨੂੰ, ਜਿਸ ਵਿੱਚ 739 ਅਤੇ CR score ਦੀ ਜੇਕਰ ਗੱਲ ਕੀਤੀ ਜਾਵੇ ਤਾਂ 920 ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ। PNP ਸਿਰਫ express entry draw ਲਈ CRS score ਔਸਤ ਤੋਂ ਵੱਧ ਹੁੰਦੇ ਨੇ, ਕਿਉਂਕਿ express entry ਉਮੀਦਵਾਰ ਜੋ PNP ਲਈ ਸਫਲਤਾਪੂਰਵਕ ਨਾਮਜ਼ਦ ਕੀਤੇ ਗਏ ਨੇ, ਆਪਣੇ ਮੌਜੂਦਾ ਸਕੋਰ ਤੇ ਸਿਖਰ ਤੇ ਆਪਣੇ ਆਪ ਹੀ ਵਾਧੂ 600 CRS ਅੰਕ ਪ੍ਰਾਪਤ ਕਰਦੇ ਨੇ। ਉਦਾਹਰਨ ਦੇ ਲਈ 300 ਦੇ ਸਕੋਰ ਦੇ ਨਾਲ ਇੱਕ express entry ਉਮੀਦਵਾਰ ਜੋ ਸਫਲਤਾਪੂਰਵਕ ਨਾਮਜ਼ਦ ਕੀਤਾ ਗਿਆ, ਉਸ ਦਾ ਕੁੱਲ CRS 900 ਹੋਵੇਗਾ। 2024 ਵਿੱਚ express entry draw ਦੇ ਨਤੀਜਿਆਂ ਦੀ ਸਾਰ ਕੀਤੀ ਜਾਵੇ ਤਾਂ 16 ਜੁਲਾਈ ਨੂੰ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ ਤੇ ITA ਦੀ ਸੰਖਿਆ 1391 ਅਤੇ ਘੱਟੋ ਘੱਟ CR score 670। ਤੇ 8 ਜੁਲਾਈ ਦੀ ਗੱਲ ਕਰੀਏ ਤਾਂ ਫ੍ਰੈਂਚ ਮਹਾਰਤ ਦੇ ਵਿੱਚ 3200 ਜੋ ITA ਦੀ ਸੰਖਿਆ ਸੀ ਤੇ ਉਹਦੇ ਵਿੱਚ ਸਕੋਰ 420 ਸੀ। 5 ਜੁਲਾਈ ਨੂੰ ਸਿਹਤ ਸੰਭਾਲ ਕਿੱਤੇ ਦੇ ਵਿੱਚ ਜਿੱਥੇ 3750 ਤੇ ਸਕੋਰਾਂ ਦੀ ਗੱਲ ਕੀਤੀ ਜਾਵੇ ਤਾਂ 445। 4 ਜੁਲਾਈ ਨੂੰ ਵਪਾਰਕ ਕਿੱਤਿਆਂ ਦੇ ਵਿੱਚ 1800 ਤੇ ਉੱਥੇ ਹੀ ਸਕੋਰਾਂ ਦੀ ਗੱਲ ਕਰਾਂ ਤਾਂ 436 ਸੀ। 2 ਜੁਲਾਈ ਨੂੰ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ 920 ਤੇ 739 ਸਕੋਰ ਸਨ। ਸੂਬੇ ਦੇ ਵਿੱਚ ਨਾਮਜ਼ਦ ਪ੍ਰੋਗਰਾਮ 19 ਜੁਲਾਈ ਦੀ ਜੇ ਗੱਲ ਕਰਾਂ ਤਾਂ 1499 ਤੇ ਸਕੋਰ 363 ਸੀ ਤੇ 31 ਮਈ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 3000 ਜੋ ਸੱਦੇ ਸਨ ਤੇ ਇਸ ਦੇ ਵਿੱਚ 522 ਸਕੋਰ ਸਨ ਤੇ 30 ਮਈ ਨੂੰ ਸੂਬੇ ਵਿੱਚ ਨਾਮਜ਼ਦ PNP programme ਦੇ ਵਿੱਚ 200 2985 ਤੇ ਸਕੋਰ 676 ਤੇ 24 ਅਪ੍ਰੈਲ ਫ੍ਰੈਂਚ ਮਹਾਰਤ ਲੋਕਾਂ ਲਈ 1400 ਤੇ 410 ਸਕੋਰ ਸਨ ਤੇ 23 ਅਪ੍ਰੈਲ ਨੂੰ ਜਨਰਲ ਕੈਟਾਗਰੀ ਦੇ ਵਿੱਚ 2095 ਤੇ ਸਕੋਰ 529 ਸਨ। ਤੇ ਉੱਥੇ ਦੱਸ ਦਈਏ ਕਿ STEM ਕਿੱਤੇ 11 ਅਪ੍ਰੈਲ ਵਾਲੇ ਦਿਨ 4500 ਤੇ ਸਕੋਰ 491 ਸਨ। 10 ਅਪ੍ਰੈਲ ਦੀ ਗੱਲ ਕਰੀਏ ਤਾਂ ਜਨਰਲ ਦੇ ਵਿੱਚ 1280 ਤੇ ਸਕੋਰ 549 ਸਨ। ਤੇ ਉੱਥੇ ਫ੍ਰੈਂਚ ਮਹਾਰਤ ਦੇ ਵਿੱਚ ਰੱਖਣ ਵਾਲੇ ਲੋਕਾਂ ਦੀ ਗੱਲ ਤਾਂ ਮਾਰਚ 26 ਨੂੰ 1500 ਸੱਦੇ ਤੇ 388 ਸਕੋਰ ਸਨ। ਮਾਰਚ 25 ਨੂੰ ਜਨਰਲ ਕੈਟਾਗਰੀ ਦੇ ਵਿੱਚ 1980 ਤੇ ਸਕੋਰ 524 ਸਨ। 13 ਮਾਰਚ ਨੂੰ ਆਵਾਜਾਈ ਕਿੱਤੇ ਵਿੱਚ 975 ਜੋ ਸੱਦੇ ਸਨ, ਉਹਨਾਂ ਵਿੱਚ 430 ਸਕੋਰ ਸਨ ਤੇ 12 ਮਾਰਚ ਨੂੰ ਜਨਰਲ ਕੈਟਾਗਰੀ ਵਿੱਚ 2850 ਤੇ ਸਕੋਰ 525। ਫਰਵਰੀ 29 ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ 2500 ਲੋਕ ਤੇ 336 ਸਕੋਰ ਤੇ ਫਰਵਰੀ 28 ਨੂੰ ਜਨਰਲ ਦੇ ਵਿੱਚ 1470 ਤੇ 534 ਸਕੋਰ ਤੇ ਫਰਵਰੀ 16 ਨੂੰ ਖੇਤੀਬਾੜੀ ਤੇ ਖੇਤੀ ਭੋਜਨ ਦੇ ਕਿੱਤਿਆਂ ਦੇ ਵਿੱਚ 150 ਸੱਦੇ ਸਨ, ਜਿਸ ਵਿੱਚ ਸਕੋਰ 437 ਸਨ। ਫਰਵਰੀ 14 ਨੂੰ ਸਿਹਤ ਸੰਭਾਲ ਕਿੱਤਿਆਂ ਵਿੱਚ 3500 ਤੇ ਸਕੋਰ 422 ਸਨ। ਫਰਵਰੀ 13 ਨੂੰ ਜਨਰਲ ਦੇ ਅੰਦਰ 1490 ਤੇ ਸਕੋਰ 535 ਤੇ 1 ਫਰਵਰੀ ਫ੍ਰੈਂਚ ਦੀ ਮੁਹਾਰਤ ਰੱਖਣ ਵਾਲੇ ਲੋਕਾਂ ਦੀ ਗਿਣਤੀ 7000 ਤੇ 365 ਸਕੋਰ ਸਨ। ਜਨਰਲ ਕੈਟਾਗਰੀ 31 ਜਨਵਰੀ ਦੀ ਗੱਲ ਕੀਤੀ ਜਾਵੇ ਤਾਂ 730 ਤੇ ਸਕੋਰ 541 ਸਨ ਤੇ 23 ਜਨਵਰੀ ਜਨਰਲ ਕੈਟਾਗਰੀ ਦੇ ਵਿੱਚ 1040 ਜੋ ਸੱਦੇ ਸਨ ਤੇ ਜਿਸ ਵਿੱਚ ਸਕੋਰ 543 ਸੀ। 10 ਜਨਵਰੀ ਨੂੰ ਜਨਰਲ ਕੈਟਾਗਰੀ ਦੀ ਗੱਲ ਕੀਤੀ ਜਾਵੇ ਤਾਂ 1510 ਸੱਦੇ ਤੇ 546 ਸਕੋਰ ਸਨ। Express Entry ਦੀ ਗੱਲ ਕਰੀਏ ਤਾਂ Express Entry ਕੈਨੇਡਾ ਵਿੱਚ ਤਿੰਨ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ। Federal Skill Worker Program FSWP, Canadian Experience Class CEC ਅਤੇ Federal Skilled Trade Program FSTP। ਹਰ ਪ੍ਰੋਗਰਾਮ ਕੈਨੇਡਾ ਵਿੱਚ ਸਥਾਈ ਨਿਵਾਸ ਲਈ ਇੱਕ ਮਾਰਗ ਹੈ। ਇਹ ਪ੍ਰੋਗਰਾਮ ਮਨੁੱਖੀ ਪੂੰਜੀ ਦੇ ਕਾਰਕਾਂ ਜਿਵੇਂ ਕਿ ਕਿੱਤਾ, ਉਮਰ, ਸਿੱਖਿਆ, ਭਾਸ਼ਾ, ਯੋਗਤਾ, ਕੰਮ ਦੇ ਤਜਰਬੇ ਦੇ ਆਧਾਰ ਤੇ ਇਮੀਗ੍ਰੇਸ਼ਨ ਉਮੀਦਵਾਰਾਂ ਦੇ ਮੁਲਾਂਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ CRS ਦੀ ਵਰਤੋਂ ਕਰਦੇ ਨੇ। ਹਰੇਕ ਕਾਰਕ ਨੂੰ ਇੱਕ ਸਕੋਰ ਮਿਲਦਾ ਹੈ ਅਤੇ ਕੁੱਲ ਉਮੀਦਵਾਰ, ਜਿੱਥੇ ਕਰੀਏ ਗੱਲ ਕਿ ਉਮੀਦਵਾਰਾਂ ਦਾ CRS score ਬਣਾਉਂਦਾ ਹੈ।
ਸਿਸਟਮ ਨੂੰ ਵੀ 2015 ਵਿੱਚ IRCC ਦੁਆਰਾ ਸਫਲ ਬਿਨੈਕਾਰਾਂ ਲਈ ਪ੍ਰੋਸੈਸਿੰਗ ਸਮੇਂ ਨੂੰ ਤੇਜ਼ ਕਰਨ ਦਾ ਇੱਕ ਸਾਧਨ ਵਜੋਂ ਪੇਸ਼ ਕੀਤਾ ਗਿਆ। ਵਿਭਾਗ ਕੋਲ ਇਹਨਾਂ ਅਰਜ਼ੀਆਂ ਲਈ 6 ਮਹੀਨੇ ਦਾ ਪ੍ਰਸਤਾਵਿਤ ਸੇਵਾ ਮਿਆਦ ਹੈ। ਸ਼੍ਰੇਣੀ ਆਧਾਰਿਤ ਚੋਣ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੇਣੀ ਆਧਾਰਿਤ ਚੋਣ ਵਿੱਚ IRCC ਦੁਆਰਾ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਹੋਰ ਨਿਸ਼ਾਨਾ ਬਣਾਉਣ ਇੱਕ ਤਰੀਕੇ ਵਜੋਂ ਲਾਂਚ ਕੀਤਾ ਜਾਂਦਾ, ਜੋ ਕੈਨੇਡਾ ਨੂੰ ਇਸ ਦੇ ਕਰਮਚਾਰੀਆਂ ਵਿੱਚ ਜ਼ਰੂਰੀ ਪਾੜੇ ਨੂੰ ਭਰਨ ਜਾਂ ਜਨਸੰਖਿਆ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਨ ਦੀ ਸਭ ਤੋਂ ਵੱਧ ਸੰਭਾਵਨਾ ਰੱਖਦੇ ਨੇ। ਇਸ ਉਦੇਸ਼ ਦੇ ਲਈ ਵਿਭਾਗ ਨੇ 2023 ਵਿੱਚ 6 ਸੰਭਾਵਿਤ ਸ਼੍ਰੇਣੀਆਂ ਦੀ ਸ਼ੁਰੂਆਤ ਕੀਤੀ ਅਤੇ ਇਸ ਸਾਲ ਦੇ ਸ਼ੁਰੂ ਵਿੱਚ ਘੋਸ਼ਣਾ ਕੀਤੀ ਗਈ ਕਿ 2025 ਤੱਕ ਲਾਗੂ ਰਹਿਣਗੇ। ਸਿਹਤ ਸੰਭਾਲ ਕਿੱਤੇ, ਵਿਗਿਆਨ, ਤਕਨਾਲੋਜੀ, ਇੰਜੀਨੀਅਰ ਅਤੇ ਗਣਿਤ, STEM ਪੇਸ਼ੇ ਅਤੇ ਵਪਾਰਕ ਕਿੱਤੇ ਜਿਵੇਂ ਕਿ ਤਰਖਾਣ, ਪਲੰਬਰ, ਠੇਕੇਦਾਰ। ਆਵਾਜਾਈ ਕਿੱਤਿਆਂ ਦੀ ਗੱਲ ਕੀਤੀ ਜਾਵੇ, ਖੇਤੀਬਾੜੀ ਤੇ ਖੇਤੀ ਭੋਜਨ ਕਿੱਤੇ, ਫ੍ਰੈਂਚ ਭਾਸ਼ਾ ਦੀ ਮੁਹਾਰਤ। ਇਸ ਸ਼੍ਰੇਣੀ ਲਈ ਡਰਾ ਪ੍ਰੋਗਰਾਮ ਵਿਸ਼ੇਸ਼ ਨਹੀਂ ਹਨ ਅਤੇ ਸਥਾਈ ਨਿਵਾਸੀ ਬਿਨੈਕਾਰ ਯੋਗ ਬਣਨ ਲਈ ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਪੂਲ ਵਿੱਚ ਹੋਣੇ ਚਾਹੀਦੇ ਨੇ। ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ।